ਆਪਣਾ ਵੀਰੇ ਉਹ ਟਾਰਜਨ ਹਮੀਰਗੜ੍ਹ ਦੇ ਬੋਲਦੇ ਚੈਨਲ ਤੋਂ।
ਹਾਂਜੀ।
ਕੀ ਨਾਂ ਤੁਹਾਡਾ?
ਖੜ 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 ਖੜ।
ਹੈਲੋ,
ਅੱਛਾ, ਟਾਰਜਨ, ਹਾਂਜੀ ਹਾਂ, ਟਾਰਜਨ ਬੋਲ ਰਿਹਾ ਜੀ।
ਕੀ ਨਾਂ ਕੀ ਤੁਹਾਡਾ?
ਨਾ ਟਾਰਜਨ ਬੋਲੋ ਜੀ ਹੋਰ।
ਟਾਰਜਨ ਨਾਂ ਤੇਰਾ?
ਹਾਂਜੀ ਹਾਂ।
ਟਾਰਜਨ, ਮੇਰਾ ਨਾਮ ਬਾਬਾ ਪਰਮਜੀਤ ਸਿੰਘ ਅਕਾਲੀ ਆ।
ਹਾਂਜੀ ਹਾਂਜੀ।
ਤੇ ਬੜੇ ਧਿਆਨ ਨਾਲ ਮੇਰੀ ਗੱਲ ਸੁਣਨੀ ਆ ਤੇ ਫੋਨ ਬੰਦ ਨਹੀਂ ਕਰਨਾ।
ਨਾ ਫੋਨ ਤਾਂ ਕਦੇ ਬੰਦ ਕਰਨਾ, ਕਦੇ ਕਰਿਆ ਨਾ ਕਦੇ ਕਰੀਏ ਜੀ।
ਚਲ ਬੜੇ ਸਿਆਣੀ ਗੱਲ ਹੈ ਤੇਰੀ ਫਿਰ। ਤੇ ਤੂੰ ਮੈਨੂੰ ਇਹ ਗੱਲ ਦੱਸ ਕਾਕਾ ਵੀ ਤੂੰ ਆ ਬਣਾਉਣਾ ਵਾ ਜੋ ਆ ਵੀਡੀਓਜ਼ ਵਗੈਰਾ,
ਹਾਂਜੀ ਹਾਂ।
ਤੇ ਤੂੰ ਇੱਕ ਆ ਵੀਡੀਓ ਬਣਾਈ ਆ ਵੀ ਇੱਕ ਬੀਬੀ ਨਾਲ ਤੂੰ ਖੜਿਆ ਖੇਤ 'ਚ ਤੇ ਮੈਂ ਮੂਤ ਕਰਨ ਚੱਲੀ ਆ ਤੇ ਨਾਲਾ ਖੋਲ ਇੱਥੇ ਹੀ ਮੂਤ ਲੈ।
ਹੂੰ ਹੂੰ ਹੂੰ।
ਇਹ ਮਤਲਬ ਜਦੋਂ ਘਰੇ ਧੀਆਂ ਭੈਣਾਂ ਆਪਣੀਆਂ ਹੈਗੀਆਂ, ਉਹਨਾਂ ਨਾਲ ਵੀ ਇਦਾਂ ਹੀ ਗੱਲ ਕਰਦੇ ਹੋ ਤੁਸੀਂ ਘਰ ਦੇ ਵਿੱਚ ਵੀ?
ਸਾਡੇ ਕੋਈ ਨਹੀਂ ਵਰਤਦਾ ਜੀ। ਨਹੀਂ, ਹਾਂਜੀ, ਮੈਂ ਪਾਈ ਜਾਣ ਕੇ ਪਾਈ ਹੈ।
ਕੀ ਕੀਤਾ ਵਾ?
ਮੈਂ ਜਾਣ ਕੇ ਪਾਈ ਹੈ ਜੀ ਹਾਂ।
ਜਾਣ ਕੇ ਕੀ ਪਾਈ ਆ? ਮਤਲਬ ਜ- ਕੀ ਕੀ ਸੇਧ ਦੇਣ ਦਾ ਸਮਾਜ ਨੂੰ?
ਸਿਹਤ ਤੁਸੀਂ ਮੇਰਾ ਪਹਿਲਾਂ ਸਾਰਾ ਫੇਸਬੁੱਕ ਪੇਜ ਸਾਰਾ,
ਸਾਰਾ ਪੇਜ ਦੇਖ ਕੇ ਹੀ ਤੈਨੂੰ ਫੋਨ ਕਰਿਆ ਕਾਕਾ।
ਮੇਰੀ ਗੱਲ ਤਾਂ ਸੁਣੋ ਫਿਰ,
ਹਾਂ,
ਕੱਲਾ ਇੱਕ ਪੱਖ ਨਾ ਰੱਖੋ ਨਾ, ਮੇਰੀ ਗੱਲ ਵੀ ਸੁਣੋ।
ਮੈਂ ਪਹਿਲਾਂ ਮੈਂ ਮੇਰੀ ਸੁਣ ਲਈ ਤੂੰ।
ਮੇਰੇ ਹਾਂ ਬੋਲੋ।
ਤੂੰ ਕਹਿ ਰਿਹਾ ਵਾ ਵੀ ਮੈਂ ਜਾਣ ਕੇ ਪਾਈ ਆ।
ਹੂੰ
ਜਾਣ ਕੇ ਕੀ ਪਾਈ ਆ? ਵੀ ਕੀ ਜਾਣ ਕੇ ਪੇਸ਼ ਕਰਨਾ ਚਾਹੁੰਦਾ ਤੂੰ?
ਤੁਸੀਂ ਫਿਰ ਮੇਰੀ ਗੱਲ ਸੁਣੋ।
ਹਾਂ, ਬੋਲ ਬੋਲ।
ਮੇਰਾ ਫੇਸਬੁੱਕ ਪੇਜ ਆ ਤੇ ਇੱਕ ਮੇਰਾ YouTube channel ਹੈ ਟਾਰਜਨ ਮਹਿਕਮਾ, ਠੀਕ ਆ?
ਹਾਂ,
ਉਹ ਤੇ ਸਰਚ ਕਰੋ, ਮੈਂ ਆਹ ਟਾਈਮ ਦੇ ਵਿੱਚ ਖਾੜਕੂਵਾਦ ਵਾਲੀਆਂ ਵੀਡੀਓ ਪਾ ਰਿਹਾ।
ਤੇ ਉਹਦਾ ਤੈਨੂੰ ਸਰਟੀਫਿਕੇਟ ਮਿਲ ਗਿਆ ਵੀ ਖਾੜਕੂਵਾਦ ਦੀਆਂ ਵੀਡੀਓ ਪਾਉਣਾ ਤੇ ਤੈਨੂੰ ਗੰਦ ਪਾਉਂਦਾ ਗੰਦ ਪਾਉਂਦਾ ਗੰਦ ਪਾਉਣ ਦੀ ਅਥਾਰਟੀ ਮਿਲ ਗਈ ਆ।
ਗੱਲ ਤਾਂ ਸੁਣੋ ਪਹਿਲਾਂ ਮੇਰੀ, ਤੁਸੀਂ ਪਹਿਲਾਂ ਮੇਰੀ ਗੱਲ ਸੁਣੋ ਕਿ ਮੈਂ ਫੋਨ ਕੱਟਾਂ, ਫਿਰ ਉਹੀ ਗੱਲ ਹੋ ਗਈ।
ਫੋਨ ਤਾਂ ਲਾ ਲਾਂਗੇ ਅਸੀਂ ਆਪ ਫਿਰ ਮੁੜ ਕੇ।
ਲਾ ਲਿਓ, ਕੋਈ ਚੱਕਰ ਨਹੀਂ। ਮੈਂ ਉਹਦੇ ਉੱਪਰ ਅੱਜ ਤੋਂ ਪੰਜ ਸਾਲ ਪਹਿਲਾਂ ਮੈਂ ਇੱਕ ਵੀਡੀਓ ਬਣਾਈ ਸੀ ਖਾੜਕੂਵਾਦ ਵਾਲੀ, ਠੀਕ ਹੈ?
ਹੂੰ
ਉਹ ਮੈਂ ਵੀਡੀਓ ਬਣਾਈ, ਉਸ ਤੋਂ ਬਾਅਦ ਮੇਰੇ ਤੋਂ ਬਾਅਦ ਇੱਕ ਚੈਨਲ ਨੇ ਹੋਰ ਨੇ ਵੀਡੀਓ ਬਣਾਈ, ਠੀਕ ਹੈ?
ਹੂੰ
ਉਹਨੇ ਪਾਤੀ, ਜਦੋਂ ਉਹਨੇ ਦੂਜੀ ਵੀਡੀਓ ਪਾਉਣ ਲੱਗਿਆ ਉਹਨੂੰ ਵਾਰਨਿੰਗ ਆ ਗਈ ਸਾਡੀ ਪ੍ਰਸ਼ਾਸਨ ਵੱਲੋਂ ਵੀ ਖਾੜਕੂਵਾਦ ਵਾਲੀ ਵੀਡੀਓ ਪਾਣੀ ਮਾਹੌਲ ਭੜਕਾਉਂਦੇ ਹੋ ਤੁਸੀਂ ਇਹ ਕਰ, ਠੀਕ ਆ?
ਹਾਂ
ਤੇ ਮੈਂ YouTube ਦੇ ਉੱਪਰ ਪੂਰੇ ਸਤਾਈ ਅਠਾਈ ਦਿਨ, ਠੀਕ ਹੈ, ਆਪਦਾ ਸਾਰਾ ਵੀਡੀਓ ਬਣਾ ਕੇ ਖਾੜਕੂਵਾਦ ਦੇ ਛੇ ਸੱਤ ਭਾਗ ਬਣਾ ਕੇ ਮੈਂ, ਠੀਕ ਹੈ, ਉਹ YouTube ਲੱਗੇ ਲੋਕਾਂ ਦੀ ਤਾਂ ਭੈਣ ਚੋ ਐਡੀ ਟੈਨਸ਼ਨ ਹੈ ਜੀ।
ਹੂੰ
ਗੱਲ ਕਰ ਪਾਈ ਉਹਦੇ ਉੱਪਰ ਫੁੱਲ ਖਰਚਾ ਕਰਿਆ ਮੈਂ ਫੇਸਬੁੱਕ ਦੇ ਉੱਪਰ, ਮੈਂ ਸਾਰੀਆਂ ਵੀਡੀਓ ਵਰਕ ਮੇਰਾ ਜਿਹੜਾ ਤੁਸੀਂ ਫੇਸਬੁੱਕ ਦੀ ਗੱਲ ਕਰ ਰਹੇ ਹੋ ਸਾਰੇ ਦੇ ਉੱਪਰ ਤੁਸੀਂ ਸਰਚ ਕਰਨੀ ਹੋ, ਠੀਕ ਹੈ?
ਅੱਛਾ। ਹੂੰ ਹੂੰ ਹੂੰ
ਉਹਨਾਂ ਨੇ ਵਿਊ ਕਿਸੇ ਦੇ ਛੇ ਸੌ ਅੱਸੀ, ਕਿਸੇ ਦੇ ਹਜ਼ਾਰ ਹੈ, ਕਿਸੇ ਦੇ ਪੰਦਰਾਂ ਸੌ, ਕਦੇ ਪੰਦਰਾਂ ਹਜ਼ਾਰ ਹੈ, ਕਿਸੇ ਦਾ ਦੋ ਹਜ਼ਾਰ, ਇਸ ਤਰ੍ਹਾਂ। ਮੈਂ ਹੁਣ ਵੀ ਦੋ ਘੰਟੇ ਪਹਿਲਾਂ ਵੀਡੀਓ ਪਾ ਕੇ ਆਇਆ, ਠੀਕ ਹੈ? ਉਹਦੇ ਉੱਪਰ ਮੈਨੂੰ ਕਿਸੇ ਨੇ ਵੀ ਹਾਲ ਤੱਕ ਆਪਣੀ ਪ੍ਰਤੀਕਿਰਿਆ ਜ਼ਾਹਰ ਨਹੀਂ ਕਰੀ ਵੀ ਹਾਂ ਭਾਈ ਬਹੁਤ ਵਧੀਆ ਵੀਡੀਓ ਬਣਾ ਰਹੇ ਹੋ, ਖਾੜਕੂ ਵਾਲੀ ਵੀਡੀਓ ਬਣਾ ਰਹੇ ਹੋ, ਪੁਰਾਣੇ ਟਾਈਪ ਦੀ ਸਮਾਂ ਠੀਕ ਹੈ, ਬਹੁਤ ਸੋਹਣੀ ਸੇਧ ਦੇ ਰਹੇ ਹੋ। ਮੈਂ ਸਾਰਾ ਪੁਰਾਣਾ ਕਲਚਰ ਦਿਖਾ ਰਿਹਾ, ਸਾਰਾ ਪੁਰਾਣਾ ਜਿਹੜਾ ਕੱਪੜਾ ਜਿਹੜਾ ਸਾਰਾ ਉਹ ਦਿਖਾ ਰਿਹਾ ਵੀ ਖਾੜਕੂਵਾਦ ਮਾਹੌਲ ਕੀ ਕਰਦਾ, ਪੁਲਿਸ ਵਾਲੇ ਕੀ ਕਰਿਆ ਕਰਦੇ, ਖਾੜਕੂਵਾਦ ਕੀ ਕਰਿਆ ਕਰਦੇ, ਸਿੰਘ ਇੱਜ਼ਤ ਬਚਾਇਆ ਕਰਦੇ, ਠੀਕ ਹੈ? ਉਹਦੇ ਵਿੱਚ ਮੈਂ ਅਰਦਾਸ ਵੀ ਕਰਾਈ ਹੈ, ਵਾਹਿਗੁਰੂ ਵੀ ਬੁਲਾਇਆ, ਜੈਕਾਰੇ ਵੀ ਲਾਏ, ਸਾਰਾ ਕੁਝ ਕਰਾਇਆ, ਪਰ ਉਹਦੇ ਵਾਸਤੇ ਮੈਨੂੰ ਹਾਲੇ ਤੱਕ ਕਿਸੇ ਬੰਦੇ ਨੇ ਨਾ ਤਾਂ ਕੋਈ ਕਮੈਂਟ ਕਰਿਆ, ਨਾ ਮੈਨੂੰ ਕਿਸੇ ਨੇ ਫੋਨ ਕਰਿਆ ਵੀ ਬਾਈ ਸ਼ਾਬਾਸ਼ ਏ ਤੈਨੂੰ, ਬਹੁਤ ਵਧੀਆ ਵੀਡੀਓ ਮਾਰਿਆ ਤੂੰ, ਆਹ ਦੇ ਬਾਗੀ ਸੋਚ ਵਾਲੀ।
ਹੂੰ।
ਮੈਨੂੰ ਕਿਸੇ ਨੇ ਉਹਦੇ ਬਾਰੇ ਹਾਲੇ ਤੱਕ ਕੋਈ ਪ੍ਰਤੀਕਿਰਿਆ ਜ਼ਾਹਰ ਨਹੀਂ ਕਰੀ।
ਚਲੋ ਇਹ ਤਾਂ ਇਹ ਤਾਂ ਇਹ ਤਾਂ ਹੋ ਗਿਆ ਹਨਾ ਵੀ ਤੁਹਾਨੂੰ ਕਿਸੇ ਨੇ ਕਮੈਂਟ ਨਹੀਂ ਕਰਿਆ, ਤੇ ਉਸ ਤੋਂ ਬਾਅਦ ਮੇਰੇ ਕੋਲ ਤੁਸੀਂ ਇਹ ਫੈਸਲਾ ਕਰ ਲਿਆ ਵੀ ਚੰਗੀਆਂ ਤਾਂ ਕੋਈ ਦੇਖਦਾ ਨਹੀਂ, ਹੁਣ ਗੰਦ ਪਾਉਂਦੇ ਆ ਹਨਾ।
ਹਾਂ ਹਾਂ ਹਾਂ, ਮੈਂ ਤੁਹਾਨੂੰ ਸਾਰੇ ਸਕਰੀਨਸ਼ਾਟ ਭੇਜ ਦੂੰਗਾ।
ਮੈਂ ਜਿਹੜੀ ਗੱਲ ਕਹਿ ਰਿਹਾ ਉਹਦਾ ਜਵਾਬ ਦੇ ਦੇ ਪੁੱਤ ਮੈਨੂੰ, ਵੀ ਚੰਗੀਆਂ ਵੀਡੀਓ ਨਹੀਂ ਚੱਲੀਆਂ ਤੇ ਉਸ ਤੋਂ ਬਾਅਦ ਆਪਾਂ ਇਹ ਫੈਸਲਾ ਕਰ ਲਿਆ ਵੀ ਹੁਣ ਧੀਆਂ ਭੈਣ ਦੀਆਂ ਜਿਹੜੀਆਂ ਇੱਜ਼ਤਾਂ ਵਾ ਉਹ ਅਸੀਂ ਰੋਲੀ ਆਪਣੀਆਂ ਦੀਆਂ ਨੈੱਟ ਦੇ ਉੱਤੇ।
ਹਾਂਜੀ ਹਾਂ ਹਾਂ ਮੈਂ ਕਹਿ ਹਾਂ ਉਹ ਉਹ ਜਿਹੜਾ ਮੇਰੇ ਨਾਲ ਕੁੜੀ ਹੈਗੀ ਥੋੜੀ ਥੋੜੀ।
ਮੈਂ ਮੰਨ ਲਾ ਮੈਂ ਇੱਕ ਪ੍ਰਚਾਰਕ ਹਾਂ, ਹੁਣ ਮੇਰੀ ਗੱਲ ਤੈਨੂੰ ਮੈਂ ਤੇਰੇ ਤੇਰਾ ਜਵਾਬ ਦਿੰਦਾ ਤੈਨੂੰ ਤੇਰੀ ਗੱਲ ਦਾ ਹੀ।
ਹੂੰ
ਮੈਂ ਕਥਾਵਾਚਕ ਹਾਂ, ਮੈਂ ਕਥਾ ਕਰਦਾ, ਐਗਜ਼ਾਮਪਲ ਮੰਨ ਲਾ, ਤੇ ਮੇਰੀ ਕਥਾ ਨਹੀਂ ਸੁਣ ਰਿਹਾ ਕੋਈ ਤੇ ਮੈਂ ਗੰਦ ਪਾਉਣ ਲੱਗ ਪਊਂਗਾ।
ਬਿਲਕੁਲ। ਹੂੰ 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 ਹੂੰ
ਤੂੰ ਖਾੜਕੂਆਂ ਦੀਆਂ ਫਿਲਮਾਂ ਬਣਾਈਆਂ, ਬਹੁਤ ਸੋਹਣਾ ਕੀਤਾ, ਤੇ ਤੇਰੀਆਂ ਨਹੀਂ ਵੇਖੀਆਂ ਕਿਸੇ ਦੋ ਹਜ਼ਾਰ ਵੇਖੀ, ਕਿਸੇ ਇੱਕ ਹਜ਼ਾਰ ਵੇਖੀ, ਵੇਖੀ ਤਾਂ ਹੈ ਲੋਕਾਂ, ਚੰਗਾ ਸੀ ਜਿੰਨਾ ਕੁ ਚੰਗਾ ਪਸੰਦ ਕਰਦੇ ਕਰ ਲਿਆ, ਪਰ ਤੇਰਾ ਨਹੀਂ ਚੰਗਾ ਚੱਲਿਆ ਤਾਂ ਤੂੰ ਗੰਦ ਪਾਉਣ ਲੱਗ ਪਏਂਗਾ। ਆ ਕੀ ਸਿਖਾ ਰਹੇ ਜੋ ਬੱਚਿਆਂ ਨੂੰ? ਜਦੋਂ ਕੋਈ ਧੀ ਆ।
ਮੈਂ ਵੀਡੀਓ ਪਾਈ ਆ। ਹਾਂ,
ਸੋਹਣਿਆ ਮੇਰੀ ਗੱਲ ਸੁਣ ਵੀਰ, ਮੈਂ ਬੜੇ ਸਤਿਕਾਰ ਨਾਲ ਤੇਰੇ ਨਾਲ ਗੱਲ ਕਰ ਰਿਹਾ, ਮੈਨੂੰ ਨਾ ਡਬਲ ਕ੍ਰਾਸ ਨਾ ਕਰ, ਮੇਰੀ ਗੱਲ ਧਿਆਨ ਨਾਲ ਸੁਣ। ਤੂੰ ਚੰਗਾ ਲਿਖਿਆ, ਚੰਗਾ ਬੋਲਿਆ, ਤੇਰਾ ਧੰਨਵਾਦ, ਪਰ ਤੈਨੂੰ ਇਹ ਮਿਲ ਗਈ ਮੁੜ ਕੇ ਅਥਾਰਟੀ ਵੀ ਜੇ ਚੰਗਾ ਨਹੀਂ ਚੱਲਿਆ ਤੇ ਮੈਂ ਗੰਦ ਪਾਵਾਂ।
ਮੈਂ ਤੇਰਾ ਗਲਤ ਬੋਲਣ ਦਾ ਆਪਣੇ ਅਧਿਕਾਰ ਹੈ, ਬਿਨਾਂ ਵਜ੍ਹਾ ਨੂੰ ਗਲਤ ਬੋਲਾਂਗੇ।
ਫਿਰ ਆ ਤੂੰ ਕੀ ਲਿਖਿਆ ਹੋਇਆ, ਕੀ ਮਤਲਬ ਬਣਦਾ ਇਹ ਚੀਜ਼ ਦਾ ਵੀ ਮੈਂ ਮੂਤ ਕਰਨ ਚੱਲੀ ਆ? ਤੂੰ ਕੀ ਥੱਲੇ ਇਹ ਨਾਲਾ ਖੋਲ ਲੈ, ਇੱਥੇ ਮੂਤ ਲੈ, ਘਰੇ ਇਦਾਂ ਦੀਆਂ ਗੱਲਾਂ ਕਰਦੇ ਹੋ?
ਜੋ ਮਰਜ਼ੀ ਮਤਲਬ ਬਣੇ, ਜੇ ਮਰਜ਼ੀ ਲਾ ਲਓ, ਠੀਕ ਹੈ। ਮੈਨੂੰ ਵੀ ਪਹਿਲਾਂ ਇੱਕ ਬੰਦੇ ਨੇ ਮੈਸੇਜ ਕਰਿਆ, ਮੈਨੂੰ ਪਿਸਟਲ ਵਗੈਰਾ ਦਿਖਾਈ, ਸਾਰਾ ਕੁਝ ਦਿਖਾਇਆ, ਕਹਿੰਦਾ ਵੀ ਅਸੀਂ ਆਹ ਕੁਛ ਕਰ ਦਿੰਦੇ ਹਾਂ, ਕੁਛ ਕਰ ਦਿੰਦੇ ਹਾਂ। ਮੈਂ ਉਹਨੂੰ ਦੋ ਤਿੰਨ ਵੀਡੀਓ ਕਲਿੱਪਾਂ ਭੇਜੀਆਂ, ਠੀਕ ਹੈ, ਵੀ ਆਪਣੇ ਰੌਲ ਦੇ ਉੱਪਰ ਬੈਠੇ ਪਾਠੀ ਸਿੰਘ ਇਹ ਕੀ ਹਰਕਤ ਕਰ ਰਹੇ ਨੇ, ਇੱਕ ਪਾਠੀ ਸਿੰਘ।
ਉਹ ਯਾਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਤੂੰ ਲੋਕਾਂ ਤੇ ਐਗਜ਼ਾਮਪਲ ਦੇਈ ਜਾਂਦਾ ਫਲਾਣਾ ਢੀਂਗ ਕਰਦਾ, ਕੋਈ ਖੂਹ ਛਾਲ ਮਾਰਦਾ, ਤੂੰ ਵੀ ਮਾਰ ਦੇਂਗਾ?
ਅੱਛਾ ਚਲੋ ਠੀਕ ਹੈ, ਤੁਹਾਡੀ ਗੱਲ ਨਾਲ ਸਹਿਮਤ ਹਾਂ।
ਕੋਈ ਇੱਥੇ ਕੋਈ ਧੀ ਭੈਣ ਛੇੜ ਦੂਗਾ ਜਾ ਕੇ, ਤੂੰ ਵੀ ਛੇੜ ਦੇਂਗਾ?
ਹਾਂ, ਤੁਸੀਂ ਕਹਿੰਦੇ ਵੀ ਚੱਲ ਲੋਕ ਖੂਹ ਛਾਲ ਮਾਰਨਗੇ, ਕੀ ਦੇਗਾ।
ਹਾਂ,
ਅੱਛਾ, ਤੁਸੀਂ ਤਾਂ ਉਹ ਲੋਕਾਂ ਦੀ ਗੱਲ ਸਾਈਡ ਤੇ ਕਰਤੀ ਵੀ ਲੋਕ ਤਾਂ ਖੂਹ ਛਾਲ ਮਾਰਨਗੇ, ਫਿਰ ਮੈਂ ਵੀ ਖੂਹ ਛਾਲ ਮਾਰੂੰਗਾ, ਫਿਰ ਤੁਸੀਂ ਮੈਨੂੰ ਕੌਣ ਰੋਕਣ ਵਾਲੇ?
ਮੈਂ ਰੋਕਣ ਵਾਲਾ, ਮੈਂ ਗੱਲ ਸੁਣ, ਜੇ ਮੈਂ ਉਹ ਰੋਕਣ ਵਾਲਾ ਵਾ ਜਿਹੜਾ ਉਹਨਾਂ ਨੂੰ ਰੋਕਦਾ ਜਿਹੜੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਰੀਲਾਂ ਬਣਾਉਂਦੇ, ਰੀਲਾਂ ਵੇਂਹਦੇ ਆ, ਉਹਨਾਂ ਨੂੰ ਰੋਕਦੇ ਆ ਅਸੀਂ।
ਰਿਕਾਰਡ ਰਿਕਾਰਡ ਨਹੀਂ ਪਤਾ ਇਹ
ਇਹ ਨਹੀਂ ਹੈ ਵੀ ਤੈਨੂੰ ਇਕੱਲੇ ਰੋਕ ਰਹੇ ਆ, ਅਸੀਂ ਉਹਨਾਂ ਨੂੰ ਰੋਕਦੇ ਆ ਜਿਹੜੇ ਗੁਰੂ ਘਰਾਂ 'ਚ ਰੇਪ ਕਰਦੇ ਨੇ।
ਹਾਂ ਹਾਂ, ਮੈਂ ਤੁਹਾਨੂੰ ਭੇਜੂੰਗਾ। ਹਾਂ ਠੀਕ ਹੈ, ਠੀਕ ਹੈ, ਮੈਂ ਤੁਹਾਨੂੰ ਸਾਰਾ ਡਾਟਾ ਭੇਜੂੰਗਾ, ਠੀਕ ਹੈ, ਸਾਰਾ।
ਰਿਕਾਰਡ
ਤੂੰ ਮੈਨੂੰ ਇਹਦਾ ਜਵਾਬ ਦੇ ਵੀ ਇੱਕ ਤਾਂ ਆਹ ਤੇਰੀ ਵੀਡੀਓ ਤਾਂ ਕੱਲੀ ਜਿਹੜੀ ਆਈ ਆ, ਤੇਰੀ ਮੈਂ ਸਾਰੀ ਚੈੱਕ ਕੀਤੀ ਪ੍ਰੋਫਾਈਲ, ਉੱਥੇ ਇਹੋ ਕੋਈ ਚੱਲ ਰਿਹਾ ਤੇਰਾ।
ਮੇਰੀ ਮੈਂ ਤੁਹਾਨੂੰ ਸਾਰਾ ਡਾਟਾ ਭੇਜੂੰਗਾ, ਤੁਸੀਂ ਸਾਰਾ ਨੂੰ ਸੌਦਾ ਲਾਓ, ਠੀਕ ਹੈ। ਜੇ ਮੈਂ
ਉਹ ਲਾ ਲਾਂਗੇ ਸੌਦਾ, ਤੂੰ ਸਾਨੂੰ ਸਲਾਹ ਨਾ ਦੇ, ਤੂੰ ਆਪਣੀ ਗੱਲ ਕਰ ਵੀ ਤੂੰ ਆ ਜਿਹੜਾ ਗੰਦ ਪਾ ਰਿਹਾ ਇਹ ਤੈਨੂੰ ਸ਼ੋਭਦਾ?
ਫਿਰ ਸਲਾਹ ਦੇਣ ਨੂੰ ਤੁਸੀਂ ਕੌਣ ਹੋ ਮੈਨੂੰ ਸਲਾਹ ਦੇਣ?
ਉਹ ਮੈਂ ਦੱਸ ਦੂੰ ਤੈਨੂੰ ਕੌਣ ਆ ਮੈਂ, ਉਹ ਚ ਭੁਲੇਖਾ ਕਰ ਤੂੰ ਮਨ ਚੋਂ। ਮੈਂ ਮੈਂ ਜਿਹੜੀ ਗੱਲ ਮੈਂ ਪੁੱਛੀ ਉਹਦਾ ਜਵਾਬ ਦੇ।
ਇੰਨਾ ਕਿ ਫਿਰ ਸਾਨੂੰ ਵੀ ਪਤਾ ਜੀ ਸ਼ਾਸਤਰ ਕੇ ਵੀ ਰਾਜ, ਕੋਈ ਚੱਕਰ ਨਹੀਂ ਜੀ।
ਕੋਈ ਨਹੀਂ
ਤੂੰ ਸ਼ਸਤਰ ਕੇ ਅਧੀਨ ਕਰ ਰਾਜ, ਤੂੰ ਤੂੰ ਗੁਰੂ ਕਿਹੜੀ ਗੱਲ ਕਿੱਧਰ ਕਰ ਰਿਹਾ?
ਲੋਕਾਂ ਨੇ ਐਂ ਜਿਹੜੀਆਂ ਕੁੜੀਆਂ ਨੇ
ਤੈਨੂੰ ਪਤਾ ਹੈ ਉਹਦਾ ਮਤਲਬ ਕੀ ਸ਼ਸਤਰ ਕੇ ਅਧੀਨ ਕਰ ਰਾਜ ਦਾ?
ਚਲੋ ਨਹੀਂ ਪਤਾ ਨਹੀਂ, ਜਿਵੇਂ ਮੈਨੂੰ ਲੋਕ ਕਹਿੰਦੇ ਮੈਂ ਤਾਂ ਉਵੇਂ ਕਹਿਣਾਗਾ।
ਕਾਕਾ, ਮੇਰੀ ਨਾ ਬੜੇ ਪ੍ਰੇਮ ਸਤਿਕਾਰ ਨਾਲ ਮੇਰੀ ਸੁਣ ਛੋਟੇ ਗੱਲ, ਬੜੇ ਪ੍ਰੇਮ ਨਾਲ ਐ ਜੇ ਤੈਨੂੰ ਸਿੱਖ ਭਰਾ ਪਹਿਲੀ ਵਾਰੀ ਫੋਨ ਕਰਿਆ ਇਹ ਕਹਿਣ ਵਾਸਤੇ ਵੀ ਇਹ ਗੰਦ ਨਾ ਪਾਓ, ਚੰਗਾ ਕੰਟੈਂਟ ਹੈਗਾ ਤਾਂ ਸਮਾਜ ਨੂੰ ਸੇਧ ਦਿਓ, ਚੰਗੀ ਬਣਾਓ, ਕੋਈ ਮੁਸ਼ਕਲ ਨਹੀਂ।
ਚੰਗਾ ਪਾਰਕ ਹੈ, ਇੰਨਾ ਪਾਰਕ ਹੈ,
ਮੈਂ ਕਿਹਾ ਜੇ ਨਹੀਂ ਕਿਸੇ ਨੇ ਚੰਗਾ ਵੇਖਿਆ ਤੇ ਅਸੀਂ ਗੰਦ ਪਾਉਣ ਲੱਗ ਪਾਂਗੇ।
ਫਿਰ ਅਸੀਂ ਉਹ ਕੰਮ ਬੰਦ ਕਰ ਦਈਏ।
ਤਾਂ ਰੋਟੀ ਖਾ, ਚੱਲ ਕੰਜਰਖਾਨਾ ਕਰ ਰੋਟੀ ਖਾਣੀ ਆ। ਰੋਟੀ ਪਹਿਲਾਂ ਨਹੀਂ ਸੀ ਖਾਂਦੇ ਜਿਹੜੇ ਤੇਰੇ ਪੁਰਖੇ ਸੀ, ਜਿਹੜੇ ਤੇਰੇ ਵੱਡੇ ਸੀਗੇ, ਉਹ ਰੋਟੀ ਨਹੀਂ ਸੀ ਖਾਂਦੇ ਕਮਾ ਕੇ?
ਪੰਜਾਬ ਦੇ ਵਿੱਚ ਇੰਨਾ ਗੰਦ ਪਾਇਆ, ਵੱਧ ਗੰਦ ਕੁੜੀਆਂ ਪਾਉਂਦਾ।
ਮੇਰੀ ਗੱਲ ਦਾ ਇਹ ਸਾਰੇ ਤੁਸੀਂ ਪਾਇਆ, ਹੋਰ ਕਿੰਨੇ ਪਾਇਆ? ਤੁਹਾਡੇ ਵਰਗੇ ਹੀ ਆ ਸਾਰੇ।
ਨਹੀਂ, ਇਹ ਮੂਤ ਵਾਲੀ ਕਿਹੜਾ ਗੰਦ ਪਾਇਆ ਕਿਸੇ ਨੇ?
ਮੇਰੀ ਵੀ ਗੱਲ ਸੁਣੋ ਪਹਿਲਾਂ ਧਿਆਨ ਨਾਲ, ਠੀਕ ਹੈ?
ਨਹੀਂ ਨਹੀਂ, ਤੂੰ ਕਹਿੰਦਾ ਭੁੱਖੇ ਮਰ ਜਾਈਏ।
ਪੰਜਾਬ ਦੇ ਮਾਹੌਲ ਖਰਾਬ ਹੋ ਰਿਹਾ।
ਆ ਜਿਹੜੀ ਦੁਨੀਆ ਦਿਹਾੜੀਆਂ ਕਰਦੀ ਫਿਰਦੀ ਆ, ਜਿਹੜੀਆਂ ਧੀਆਂ ਲੋਕਾਂ ਦੇ ਫੈਕਟਰੀਆਂ ਨੌਕਰੀਆਂ ਕਰਦੀਆਂ, ਉਹ ਵੀ ਗੰਦ ਪਾਉਣ ਲੱਗ ਪੈਣ ਫਿਰ। ਉਹ ਤਾਂ ਨਹੀਂ ਸੋਚਦੇ ਵੀ ਅਸੀਂ ਗੰਦ ਪਾਉਣ ਲੱਗ ਪਈਏ, ਮਿਹਨਤ ਨਾ ਕਰੀਏ।
ਅੱਛਾ, ਕੁੜੀਆਂ ਜਿੰਮ ਜਾਂਦੀਆਂ ਨੇ, ਠੀਕ ਹੈ, ਗਰਾਊਂਡ ਜਾਂਦੀਆਂ ਨੇ, ਠੀਕ ਹੈ।
ਉਹ ਤੂੰ ਨਾ ਮੇਰੀ ਗੱਲ ਸੁਣ, ਹਾਂ ਜਿਹੜੀਆਂ ਗੱਲਾਂ ਕਰਦਾ ਨਾ ਕਾਕਾ, ਇਹ ਸਾਰੀਆਂ ਗੱਲਾਂ ਮੈਨੂੰ ਸਮਾਜ 'ਚ ਪਤਾ, ਤੇ ਕੱਲਾ ਤੈਨੂੰ ਨਹੀਂ ਕਹਿ ਰਹੇ, ਤੇਰੇ ਵਰਗੇ ਜਿੰਨੇ ਵੀ ਹੈਗੇ ਨੇ ਨਾ ਸਾਰਿਆਂ ਨੂੰ ਸਮਝਾ ਰਹੇ ਆ। ਪਹਿਲਾਂ ਸਮਝਾ ਰਹੇ ਆ ਪ੍ਰੇਮ ਨਾਲ ਬੇਨਤੀ ਕਰਕੇ ਭਰਾਵਾਂ ਵਾਂਗੂ ਵੀ ਮੇਰੀ ਬੇਨਤੀ ਆ ਸਾਡੀ ਭਰਾਓ, ਇਹ ਨਾ ਕਰੋ।
ਅੱਛਾ ਅੱਛਾ।
ਜੇ ਤੇ ਸਾਡੀ ਬੇਨਤੀ ਕਰੋਗੇ ਸਵੀਕਾਰ ਤੇ ਬੜਾ ਤੁਹਾਡਾ ਧੰਨਵਾਦ ਹੋਊਗਾ ਮੇਰੇ ਵੀਰ।
ਹੂੰ ਹੂੰ
ਤੇ ਚੰਗੇ ਨਹੀਂ ਲੱਗਦੇ ਆਪਾਂ ਆਪਸ ਚ ਉਲਝਦੇ। ਕੋਈ ਚੰਗਾ ਕੰਟੈਂਟ ਬਣਾਓ, ਤੁਹਾਨੂੰ ਕੋਈ ਮਨਾ ਨਹੀਂ ਕਰਦਾ। ਆ ਯਾਰ ਕੀ ਮੇਰੀ ਗੱਲ ਸੁਣ, ਜੇ ਆ ਤੇਰੇ ਘਰ 'ਚ ਧੀ ਹੋਵੇ, ਭੈਣ ਹੋਵੇ, ਤੇਰਾ ਚੈਨਲ ਖੋਲੇ ਤੇ ਕੀ ਉਹ ਕੀ ਮਹਿਸੂਸ ਕਰੂਗੀ ਉਹ?
ਅਸੀਂ ਸਾਰੇ ਦੇਖਦੇ ਨੇ, ਕੋਈ ਚੱਕਰ ਨਹੀਂ, ਸਾਰੇ ਦੇਖਦੇ ਨੇ,
ਅਸੀਂ ਤੁਹਾਡੇ ਘਰ ਧੀਆਂ ਭੈਣਾਂ ਸਾਰੇ ਦੇਖਦੀਆਂ ਨੇ, ਆਹ ਸਿਖਾ ਰਿਹਾ ਉਹਨਾਂ ਨੂੰ?
ਸਾਰੇ ਦੇਖਦੇ ਨੇ। ਹਾਂ ਜੀ ਹਾਂ, ਸਾਰਾ ਕੁਝ ਦੇਖਦੇ ਨੇ।
ਅੱਛਾ, ਆਪਣੀਆਂ ਧੀਆਂ ਨੂੰ ਭੈਣ ਨੂੰ ਆਹ ਸਿਖਾ ਰਿਹਾ ਤੂੰ?
ਸਿਖਾਉਣ ਨੂੰ ਕੌਣ ਸਿਖਾਉਂਦਾ ਹੁੰਦਾ ਜੀ?
ਆ ਹੋਰ ਕੌਣ ਸਿਖਾ ਰਿਹਾ? ਮਾਂ ਪਿਓ ਸਿਖਾਉਂਦੇ ਹੁੰਦੇ ਨੇ। ਜੇ ਤੂੰ ਜੇ ਤੂੰ ਧੀ ਦਾ ਬਾਪ ਹੋਵੇਂ, ਜੇ ਤੂੰ ਧੀ ਦਾ ਬਾਪ ਹੋਵੇਂ ਤੇ ਤੈਨੂੰ ਭੋਰਾ ਸ਼ਰਮ ਆਵੇ ਗੱਲ ਕਰਨ ਲੱਗਿਆ ਵੀ ਆਪਣੀ ਧੀ ਨੂੰ ਆਹ ਸਿਖਾ ਰਿਹਾ ਤੂੰ।
ਇੰਨਾ ਇੰਨਾ ਦੁਨੀਆ ਦੇ ਵਿੱਚ ਇੰਨਾ ਗੰਦ ਭਰਿਆ ਹੁਣ
ਉਹ ਤੂੰ ਆਪਣੀ ਗੱਲ ਕਰ, ਤੂੰ ਆਪਣੀ ਧੀ ਨੂੰ ਆਹ ਸਿਖਾ ਰਿਹਾ।
ਫਿਰ ਤੁਸੀਂ ਤੁਸੀਂ ਇੱਕ ਮਿੰਟ, ਆਪਾਂ ਦੂਜੇ ਬੰਦੇ ਨੂੰ ਕਿੱਥੋਂ ਵਰਤ ਲਾਂਗੇ? ਆਪਦੀ ਧੀ ਪੁੱਤ ਕਹਿਣੇ ਚ ਨਹੀਂ ਹੁੰਦੇ ਹੈਗੇ, ਦੂਜੇ ਨੂੰ ਕਿੱਥੋਂ ਵਰਤ ਲਾਂਗੇ?
ਉਹ ਸਾਡੇ ਹੈਗੇ ਕਹਿਣੇ 'ਚ, ਅਸੀਂ ਰੱਖੇ ਨੇ ਕਹਿਣੇ 'ਚ। ਅਸੀਂ ਆਪਣੀਆਂ ਧੀਆਂ ਨੂੰ ਆਹ ਗੰਦ ਥੋੜੀ ਦਿਖਾਉਂਦੇ ਆ ਜਾਂ ਉਹਨੂੰ ਕਹਿੰਦੇ ਪੁੱਤ ਆਹ ਗੰਦ ਪਾ ਰਹੇ ਤੁਸੀਂ ਦੇਖੋ ਆ ਕੇ।
ਫਿਰ ਫਿਰ ਇਹੀ ਤਾਂ ਮੈਂ ਕਹਿ ਰਿਹਾ ਵੀ ਜਦੋਂ ਮੈਂ ਵੀਡੀਓ
ਤੇ ਤੂੰ ਕਿਉਂ ਬਣਾਉਣਾ? ਤੂੰ ਕਿਉਂ ਗੰਦ ਪਾਉਣ ਲੱਗ ਪਾਉਣਾ? ਤੂੰ ਗੰਦ ਤੂੰ ਨਾ ਪਾ।
ਉਦੋਂ ਉਦੋਂ ਤੁਹਾਡੇ ਉਦੋਂ ਤੁਹਾਡਾ ਕੋਈ ਕਮੈਂਟ ਨਹੀਂ, ਤੁਹਾਡਾ ਕੋਈ ਫੋਨ ਨਹੀਂ ਆਇਆ ਵੀ ਹਾਂ ਕਾਕਾ ਜੀ ਸ਼ਾਬਾਸ਼, ਬਾਗੀ ਸੂਰਮੇ ਵੀਡੀਓ ਬਣਾ ਰਹੇ ਫਾੜ।
ਤੈਨੂੰ ਮੈਂ ਹੁਣ ਵੀ ਕਹਿ ਰਿਹਾ ਵੀ ਬਣਾ ਬਣਾ, ਵਧੀਆ ਗੱਲ ਆ।
ਉਦੋਂ ਕਿਉਂ ਨਹੀਂ ਆਇਆ?
ਨਹੀਂ ਨਹੀਂ, ਮੈਂ ਕਮੈਂਟ ਨਹੀਂ ਕਰਿਆ ਤੇ ਮਤਲਬ ਤੂੰ ਗੰਦ ਪਾਉਣ ਲੱਗ ਪਏਗਾ।
ਸਿੱਖੀ ਦਾ ਤੇ ਰਾਹ ਹੀ ਬੜਾ ਔਖਾ।
ਆ ਪਈਆਂ ਨੇ ਮੇਰੇ ਕੋਲ, ਮੇਰੇ ਕੋਲ ਖਾੜਕੂਵਾਦ ਪਈਆਂ ਨੇ।
ਤੇ ਪਾ, ਵੈਰੀ ਗੁੱਡ, ਪਾ, ਸ਼ਾਬਾਸ਼ ਪਾ।
ਖਾ ਖਾੜਕਾ ਦਾ ਜੀਵਨ ਪਤਾ।
ਹਾਂ ਪਾਉਂਗਾ ਮੈਂ ਉਹ ਉਹ ਮੈਂ ਪਾਉਂਗਾ ਇੱਕ ਪਰਸੋਂ ਨੂੰ ਆਜੂ ਮੇਰੀ ਵੀਡੀਓ, ਇੱਕ ਕੱਲ ਨੂੰ।
ਤੇ ਇਹਨਾਂ ਦੀ ਗੱਲ ਕਰ ਤੂੰ, ਜਿਹੜਾ ਤੂੰ ਆਹ ਗੰਦ ਪਾਇਆ ਇਹਦਾ ਹੀ ਕਰਨਾ।
ਇਹਦਾ ਕੀ ਉਹਨਾਂ ਪਾਰ ਕੀ ਮੈਂ ਹੁਣ ਥੋੜੀ ਡਿਲੀਟ ਕਰੂੰਗਾ ਜੀ ਇਹ,
ਨਹੀਂ ਕਰੇਗਾ ਡਿਲੀਟ ਤੂੰ?
ਮੈਂ ਥੋੜੀ ਡਿਲੀਟ ਕਰੂੰਗਾ ਇਹ।
ਅੱਛਾ, ਨਹੀਂ ਕਰਨੀ ਆ ਤੂੰ ਡਿਲੀਟ।
ਨਾਲੇ ਮੈਂ ਦੁਨੀਆ ਦੇ ਉੱਪਰ ਇੰਨਾ ਗੰਦ ਪਾਇਆ
ਤੂੰ ਆਪਣੀ ਗੱਲ ਕਰ, ਦੁਨੀਆ ਨੂੰ ਵੇਖ ਲਾਂਗੇ ਅਸੀਂ। ਤੂੰ ਬੱਚੇ ਡਿਲੀਟ ਕਰਨੀ ਹੈ ਕਿ ਨਹੀਂ ਕਰਨੀ, ਦੱਸ ਦੇ।
ਬਸ ਠੀਕ ਹੈ, ਮੈਂ ਡਿਲੀਟ ਨਹੀਂ ਕਰਦਾ ਕਿ ਡਾਟਾ।
ਨਹੀਂ ਕਰਦਾ ਹਨਾ?
ਚੜ੍ਹਦੀ ਗੱਲ।
ਮੈਨੂੰ ਆਇਆ ਕਰੋ,
ਬਸ ਮੇਰਾ ਪੁੱਤ, ਮੇਰੀ ਸੁਣ ਗੱਲ।
ਸਟੈਂਡ ਤੇ ਰਹੀਣਗੇ।
ਪਤਾ ਮੇਰੀ ਪੁੱਤ, ਮੇਰੀ ਗੱਲ ਸੁਣ ਸੋਹਣਿਆ, ਬੜਾ ਨਾ ਸੋਹਣਾ ਜਿਹਾ ਕਾਨੂੰਨ ਬਣਾਇਆ ਸਰਕਾਰ ਨੇ, ਮੈਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ। ਵਲਗੈਰਿਟੀ ਦਾ ਕਾਨੂੰਨ ਆ, ਲਾ ਬਣਿਆ, ਮੈਂ ਸਿਰਫ ਇੱਕ ਦਰਖਾਸਤ ਦੇਣੀ ਆ ਤੇ ਉਸ ਤੋਂ ਬਾਅਦ ਤੇਰਾ ਚੈਨਲ ਵੀ ਬੰਦ ਹੋ ਜਾਣਾ, ਠੀਕ ਆ? ਤੇ ਉਸ ਤੋਂ ਬਾਅਦ ਤੇਰੇ ਤੇ ਪਰਚਾ ਵੀ ਹੋ ਜਾਣਾ। ਨਾ ਤਾਂ ਅਸੀਂ ਤੈਨੂੰ ਚਪੇੜ ਮਾਰੀ, ਨਾ ਤੈਨੂੰ ਡਾਂਗ, ਕਿਉਂਕਿ ਅਸੀਂ ਗੁੰਡੇ ਨਹੀਂ ਹੈਗੇ। ਅਸੀਂ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹੁੰਦੇ ਆ ਤੇ ਤੁਹਾਡੇ ਵਰਗੇ ਭਰਾਵਾਂ ਨੂੰ ਵੀ ਕਰਦੇ ਹੁੰਦੇ ਆ ਵੀ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਮਸਲਾ ਹੱਲ ਹੋ ਜੇ, ਇਹਦੇ ਨਾਲ ਦੀ ਰੀਸ ਨਹੀਂ ਹੈਗੀ। ਰੋਟੀ ਕਮਾਉਣੀ ਆ ਨਾ, ਤੇ ਰੋਟੀ ਕਮਾਉਣੀ ਆ ਨਾ ਪੁੱਤ, ਖੇਤਾਂ ਹੈਗੇ, ਖੇਤ ਹੈਗੇ ਨਾ, ਮਿਹਨਤ ਕਰੋ ਉੱਥੇ, ਨੌਕਰੀ ਕਰ ਲਓ ਕਿਤੇ।
ਮੈਂ ਗੱਲ ਚਾਹੁੰਦਾ
ਜ਼ਰੂਰੀ ਥੋੜੀ ਵੀ ਕੰਜਰਖਾਨਾ ਹੀ ਕਰਨਾ।
ਮੈਂ ਇੱਕ ਵੀਡੀਓ, ਮੈਨੂੰ ਪਤਾ, ਮੈਂ ਇੱਕ ਵੀਡੀਓ ਪਾਈ ਹੈ, ਮੈਂ ਜਾਣ ਕੇ ਪਾਈ ਹੈ ਵੀਡੀਓ ਇਹਨਾਂ ਲੋਕਾਂ ਦਾ ਰਿਵਿਊ ਦੇਣਾ ਵੀ ਠੀਕ ਹੈ ਬਾਈ, ਵੀ ਕੀ ਆਉਂਦਾ ਕੀ
ਆ ਤੇਰੀ ਇੱਕੋ ਵੀਡੀਓ ਪਈ ਹੋਈ ਆ?
ਹੈ।
ਜਿਹੜੀਆਂ ਪਹਿਲਾਂ ਪਾਈਆਂ ਹੋਈਆਂ ਉਹ ਕੀ ਆ?
ਉਹ ਖਾੜਕੂ ਪਤਾ ਨਹੀਂ, ਦੇਖੋ ਜਾ ਕੇ ਉਹਨਾਂ ਨੂੰ।
ਤੇ ਜਿਹੜੀਆਂ ਬਾਕੀ ਪਾਈਆਂ ਨੇ ਉਹ?
ਹਾਂ ਇੱਕ ਹਾਂ ਪੂਰੀ ਇੱਕ ਵੀਡੀਓ ਤਿੰਨ ਤਿੰਨ ਮਿੰਟਾਂ ਦੀ ਵੀਡੀਓ ਪਾਈਆਂ ਨੇ ਮੈਂ ਸਾਰੀਆਂ। ਉਹ
ਜਿਹੜੀਆਂ ਤੂੰ ਇਸ ਤੋਂ ਇਲਾਵਾ ਹੋਰ ਪਾਈਆਂ ਹੋਈਆਂ ਨੇ ਉਹਦੀ ਗੱਲ ਕਰ ਵੀ ਉਹ ਕਿੰਨੇ ਪਾਈਆਂ ਹੋਈਆਂ ਨੇ।
ਉਹ ਤਾਂ ਮੇਰੀਆਂ ਪਾਈਆਂ ਨੇ ਸਾਰੀਆਂ ਵੀਡੀਓ ਉਹ।
ਵੇਖ ਪੁੱਤਰ, ਮੇਰੀ ਗੱਲ ਸੁਣ, ਤੂੰ ਨਾ ਸਾਡਾ ਹੀ ਭਾਈ ਆ, ਤੂੰ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ। ਜਿਹਦੇ ਗੁਰੂ ਸਾਹਿਬ ਦੇ ਤੇਰੇ ਮਨ 'ਚ ਕੋਈ ਸਤਿਕਾਰ ਹੈਗਾ ਨਾ ਗੁਰੂ ਸਾਹਿਬ ਦਾ, ਸਿੱਖ ਧਰਮ ਦਾ, ਤੇ ਫੇਰ ਤੇ ਮੇਰਾ ਪੁੱਤ ਤੂੰ ਗੱਲ ਜਾਏਗਾ ਸਮਝ ਤੇ ਸਾਡੀ ਬੇਨਤੀ ਕਰੇਗਾ ਸਵੀਕਾਰ।
ਸ਼੍ਰੀਮਾਨ ਜੀ, ਮੈਨੂੰ ਪਤਾ ਹੈ। ਹਾਂ
ਤੇ ਜੇ ਤੂੰ ਗਾੜੀਆਂ ਕਰੇਗਾ ਨਾ ਇਦਾਂ ਵੀ ਜਾਓ ਜੋ ਮਰਜ਼ੀ ਕਰ ਲੋ, ਮੈਂ ਨਹੀਂ ਕਰਦਾ, ਤੇ ਫੇਰ ਵੇਖ ਪੁੱਤ ਪ੍ਰੋਬਲਮ ਆ ਸਾਨੂੰ। ਸਾਨੂੰ ਇਹ ਤੈਨੂੰ ਕੱਲੇ ਨੂੰ ਨਹੀਂ, ਤੈਨੂੰ ਕੱਲੇ ਨੂੰ ਨਹੀਂ ਪੁੱਤ, ਅਸੀਂ ਹਰ ਇੱਕ ਉਸ ਬੰਦੇ ਨੂੰ ਫੋਨ ਕਰਕੇ ਬੇਨਤੀ ਕਰ ਰਹੇ ਆ ਜਿਹੜਾ ਵੀ ਬੰਦਾ ਇਦਾਂ ਦਾ ਕੰਟੈਂਟ ਵਲਗਰ ਪਾਉਂਦਾ।
ਆਪ ਮੇਰੀ ਮੇਰੀ ਸੁਣੋ ਗੱਲ। ਹਾਂ ਹਾਂ, ਸਾਰਾ ਸਾਰਾ ਨਾ ਬੰਦ ਕਰੋ ਦੁਬਾਰਾ।
ਕਰ ਰਹੇ ਆ ਬੱਚੇ, ਕਰ ਰਹੇ ਆ। ਤੂੰ ਪਹਿਲਾਂ ਨਹੀਂ ਹੈਗਾ, ਤੇਰੇ ਤੋਂ ਪਹਿਲਾਂ ਕਈਆਂ ਨੂੰ ਕਹਿ ਚੁੱਕੇ ਆ, ਉਹਨਾਂ ਦੇ ਵਿੱਚ ਤੂੰ ਵੀ ਆ ਗਿਆ।
ਹਾਂ ਹਾਂ, ਠੀਕ ਹੈ। ਮੇਰੀ ਮੇਰੀ ਗੱਲ ਮੇਰੀ ਮੇਰੀ ਗੱਲ ਸੁਣ ਧਿਆਨ ਨਾਲ ਇੱਕ, ਮੇਰੀ ਗੱਲ ਸੁਣ ਧਿਆਨ ਨਾਲ ਇੱਕ, ਠੀਕ ਹੈ? ਸਾਰਾ ਬੰਦ ਕਰੋ, ਮੈਂ YouTube ਬੰਦ ਕਰੂੰਗਾ, Facebook ਬੰਦ ਕਰੂੰਗਾ।
ਮੈਂ ਤੈਨੂੰ ਕਹਿਣਾ ਵਾ ਵੀ ਸਾਰਿਆਂ ਦਾ ਬੰਦ ਹੋ ਜੂ, ਆਪਾਂ ਆਪਣੀ ਗੱਲ ਕਰੀਏ ਵੀ ਆਪਾਂ ਇਹ ਗੰਦ ਬੰਦ ਕਰਨਾ ਕਿ ਨਹੀਂ ਕਰਨਾ।
ਹਾਂ ਠੀਕ ਹੈ, ਠੀਕ ਹੈ। ਜਿੱਦੇ ਉਹਨਾਂ ਦਾ ਹੱਲ ਹੋਊਗਾ, ਤੁਸੀਂ ਮੈਨੂੰ, ਠੀਕ ਹੈ, ਜਾਂ ਵੀਡੀਓ ਬਣਾ ਕੇ ਭੇਜ ਦਿਓ ਜਾਂ ਮੈਨੂੰ ਫੋਨ ਕਰ ਲਿਓ ਡਾਇਰੈਕਟ, ਕੋਈ ਚੱਕਰ ਨਹੀਂ ਵੀ ਭਾਈ ਆਪਾਂ ਜਿਹੜਾ ਤੁਹਾਡੇ ਨਾਲ ਵਾਅਦਾ ਕਰ।
ਤੂੰ ਯਾਰ ਗੱਲ ਤਾਂ ਮੈਂ ਤੇਰੀ ਕਰ ਰਿਹਾ ਕਾਕਾ, ਤੂੰ ਲੋਕਾਂ ਦੀ ਗੱਲ ਕਿਤੇ ਕਰੀ ਜਾਣਾ ਵਿੱਚ।
ਫਿਰ ਤੁਸੀਂ ਤੁਹਾਨੂੰ ਤੁਹਾਡੇ ਕੋਲ ਲੋਕਾਂ ਦੀ ਗੱਲ ਕਰਨਾ ਕੀ ਅਧਿਕਾਰ ਹੈ ਯਾਰ?
ਦਾ ਦਾ ਤੂੰ ਨਹੀਂ ਕਰ, ਤੂੰ ਡਿਲੀਟ ਕਰਨੀ ਕਿ ਨਹੀਂ ਕਰਨੀ ਬਸ।
ਕੋਈ ਮੈਂ ਮੈਂ ਕੋਈ ਧਰਮ ਗੁੰਮਤਾ ਵਰਤਾ ਰਿਹਾ ਕਿਸੇ ਦੀ ਭੈਣ?
ਤੂੰ ਮਤਲਬ ਤੂੰ ਇਹ ਗੰਦ ਪਾਉਣੋਂ ਹਟ ਨਹੀਂ ਹਟਣਾ, ਗੱਲ ਖਤਮ ਹੋ ਗਈ।
ਚੱਲ ਅੱਗੇ ਮੇਰੀ ਵੀਡੀਓ ਹੋਊਗੀ ਖਾਸ ਜੋ, ਠੀਕ ਹੈ।
ਬੱਚੇ ਸੋਹਣੇ, ਤੂੰ ਪਾ ਖੜਕੂਆਂ ਦੀਆਂ, ਮੈਂ ਖੁਦ ਪਾਉਂਗਾ ਆਪਣੇ ਪੇਜ ਤੇ ਵੀ ਆ ਮੁੰਡਾ ਪਾਉਂਦਾ, ਮੈਂ ਸ਼ਾਬਾਸ਼ ਕਰੂੰ ਤੈਨੂੰ।
ਹਾਂ ਹਾਂ ਹਾਂ, ਠੀਕ ਹੈ। ਇਹ ਮੇਰੀ ਵੀਡੀਓ ਹੁਣ ਪੈ ਰਹੀ ਹੈ ਖੜਕੋ ਵਾਲੀ।
ਚੱਲ ਆ ਕਰ ਡਿਲੀਟ ਕਰ ਫਿਰ, ਆ ਗੰਦ ਆ ਗੰਦ ਡਿਲੀਟ ਕਰ ਸਾਰਾ।
ਇਹ ਇਹ ਮੇਰੀ ਵੀਡੀਓ ਡਿਲੀਟ ਹੋਊਗੀ ਅਗਲੀ ਅਠਾਈ ਤਰੀਕ ਨੂੰ, ਜਦੋਂ ਤੱਕ ਮੇਰੇ ਕੋਲ ਪੇਮੈਂਟ ਨਹੀਂ ਆਉਂਦੀ, ਉਸ ਤੋਂ ਬਾਅਦ ਮੈਂ ਡਿਲੀਟ ਨਹੀਂ ਕਰ ਸਕਦਾ ਹੈਗਾ।
ਚੱਲ ਕੋਈ ਨਹੀਂ, ਚੱਲ ਚੱਲ ਆਨੰਦ ਲੈ ਫਿਰ ਤੂੰ। ਓਕੇ ਓਕੇ, ਮੈਂ ਤੂੰ ਆਨੰਦ ਲੈ ਹੁਣ ਪੁੱਤ, ਕੋਈ ਨਹੀਂ, ਤੂੰ ਆਨੰਦ ਲੈ ਤੂੰ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਮੇਰੀ ਮੇਰੀ ਵੀਡੀਓ ਮੇਰੀ ਪੇਮੈਂਟ ਨਹੀਂ ਆਉਂਦੀ। ਹਾਂ ਠੀਕ ਹੈ, ਮੇਰੇ ਕੋਲੇ ਬਹੁਤ ਕੁਛ ਪਿਆ ਹੈਗਾ, ਮੈਂ
ਮੈਂ ਕਿਹਾ ਕੋਈ ਨਹੀਂ, ਚਿੰਤਾ ਨਾ ਕਰ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਵੀ ਆਪਦੇ ਪੇਜਾਂ ਤੇ ਪਾਉਂਗਾ ਸਾਰਾ ਕੁਝ।
ਮੈਂ ਕਿਹਾ ਤੂੰ ਚਿੰਤਾ ਨਾ ਕਰ ਪੁੱਤ, ਚਿੰਤਾ ਨਾ ਕਰ।
ਹਾਂ, ਬਸ ਇੱਕ ਪਤਾ ਕੀ ਹੈਗਾ, ਲੋਕ ਧਰਮ ਦੀ ਆੜ ਲੈ ਕੇ ਬਹੁਤ ਕੁਛ ਕਰੀ ਜਾਂਦੇ ਨੇ।
ਤੇ ਤੂੰ ਤੂੰ ਸ਼ਰਮ ਕਰ ਲਾ,
ਤੁਸੀਂ ਆਪਣੇ ਠੀਕ ਹੈ, ਮੈਂ ਕੋਈ ਮੈਂ ਕੋਈ ਮੈਂ ਕੋਈ ਧਰਮ ਦਾ ਬੇਅਦਬੀ ਨਹੀਂ ਕਰ ਰਿਹਾ, ਠੀਕ ਹੈ? ਕੋਈ ਦੇ ਖਿਲਾਫ ਨਹੀਂ ਬੋਲ ਰਿਹਾ।
ਤੇ ਜੋ ਆ ਸਮਾਜ 'ਚ ਪੇਸ਼ ਕਰ ਰਿਹਾ, ਬਹੁਤ ਸੋਹਣਾ ਕਰ ਰਿਹਾ।
ਉਹ ਠੀਕ ਆ ਜੀ, ਹਾਂ ਜੀ ਹਾਂ, ਠੀਕ ਹੈ। ਤੇ ਮੈਂ ਕੋਈ ਲਾ ਲੈ ਵੀ ਜਾਤੀ
ਨਹੀਂ, ਆ ਆ ਦੇਖ ਰਹੀ ਹੈ ਸੰਗਤ, ਆ ਸਮਾਜ ਦੇ ਵਿੱਚ ਆ ਕੌਣ ਆ ਬੀਬੀ?
ਮੈਂ ਕਰਦਾ ਕੋਈ ਨਹੀਂ ਆਉਂਦਾ ਫਿਰ। ਹਾਂ,
ਕੌਣ ਆ ਇਹ? ਇਹ ਬੀਬੀ ਕੌਣ ਆ?
ਇਹ ਤਾਂ ਮਹੰਤ ਹੈ।
ਮਹੰਤਾ ਮਤਲਬ ਅੱਛਾ, ਭਾਵੇਂ ਚਲੋ ਮਹੰਤ ਆਓ ਤੇ ਉਹਦੀ ਕੋਈ ਇੱਜ਼ਤ ਨਹੀਂ ਹੈਗੀ, ਉਹਦੀ ਕੋਈ ਇੱਜ਼ਤ ਨਹੀਂ ਹੈਗੀ।
ਅਗਲੇ ਅਗਲੇ ਰੋਜੀ ਰੋਟੀ ਉਹਨਾਂ ਦੀ ਵੀ ਇਹ।
ਆਹ ਰੋਜੀ ਰੋਟੀ ਆ।
ਮੈਂ ਮੂਤ ਕਰਨ ਚੱਲੀ।
ਹਾਂ।
ਉਹ ਸ਼ਾਬਾਸ਼ ਉਹ ਤੁਹਾਡੇ ਤੂੰ। ਮੈਂ ਤਾਂ ਐਸ ਗੱਲੋਂ ਹੈਰਾਨ ਆ ਸੰਗਤ ਜੀ, ਕਹਿੰਦਾ ਵੀ ਸਾਡੇ ਘਰ ਦੇ ਵੀ ਦੇਖਦੇ ਨੇ ਇਦਾਂ ਦੀਆਂ ਵੀਡੀਓ, ਇਦਾਂ ਦੀਆਂ ਵੀਡੀਓ ਕਹਿੰਦਾ ਸਾਡੇ ਘਰ ਦੇ ਵੀ ਦੇਖਦੇ ਨੇ। ਆਹ ਮਾਨਸਿਕਤਾ ਨਾਲ ਲੋਕਾਂ ਦੀ ਆ।
ਹੂੰ।
ਇੱਥੇ ਖੜੇ ਆ ਅਸੀਂ, ਆ ਆ ਆ ਸਾਡੇ ਆ ਸਿੱਖ ਨੇ, ਇਹ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਸਿੱਖਾਂ ਦੇ ਪਰਿਵਾਰਾਂ ਦੇ ਜਨਮੇ ਹੋਏ ਆ।
ਉਹ ਬਾਬਾ ਜੀ, ਮੇਰੀ ਸੁਣੋ ਗੱਲ, ਬਹੁਤ ਦੁਨੀਆ ਦੇ ਉੱਪਰ ਇੰਨਾ ਗੰਦ ਪਿਆ, ਕਿਹਨੂੰ ਕਿਹਨੂੰ ਵਰਤਾਂਗੇ ਆਪਾਂ?
ਆਹ ਲੋਕ ਬਿਲਕੁਲ ਵਰਜਾਂਗੇ ਯਾਰ, ਕਿਉਂ ਨਹੀਂ ਵਰਜਾਂਗੇ?
ਉਹ ਇਹਨੂੰ ਇੰਨੀਆਂ ਗੱਲਾਂ ਕਰਨ ਦੇ ਜੇ, ਛੱਡੋ ਪਰੇ ਇਹਦੇ।
ਬਿਲਕੁਲ ਵਰਜਾਂਗੇ। ਤੈਨੂੰ ਕੀ ਲੱਗਦਾ ਨਹੀਂ ਵਰਜਦੇ? ਕਿਹਨੂੰ ਨਹੀਂ ਵਰਜਦੇ?
ਹਾਂ,
ਜਿਹੜਾ ਸਾਡੇ ਸਾਹਮਣੇ ਆਉਂਦਾ, ਅਸੀਂ ਤਾਂ ਹਰ ਇੱਕ ਨੂੰ ਵਰਜਦੇ ਆ।
ਚੱਲ ਠੀਕ ਹੈ, ਮੇਰਾ ਤੁਹਾਡੇ ਨਾਲ ਵਾਅਦਾ ਰਿਹਾ, ਠੀਕ ਹੈ?
ਨਾ ਸਰਚ ਕਰ ਲਾ ਉਹਦਾ।
ਮਿਰਚਾਂ ਦਾ ਫੜਦਾ ਮੈਂ। ਮੇਰੀ ਗੱਲ ਵਾ, ਮੈਂ ਦਿਮਾਗ 'ਚ ਬਿਠਾ ਲਿਓ, ਮੈਂ ਰਿਕਾਰਡ ਕਰ ਲਿਓ, ਠੀਕ ਹੈ?
ਇਹਦੇ ਕੋਈ ਐਡਰੈਸ ਹੀ ਪੁੱਛ ਲਓ ਇਹਦਾ।
ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ।
ਗੱਲ ਸੁਣ ਦੋ, ਹਾਂ।
ਹੈ- ਹੈਲੋ, ਮੈਂ ਤੁਹਾਡੇ ਨਾਲ ਵਾਅਦਾ, ਮੈਨੂੰ ਮਹੀਨਾ ਸੱਠ ਹਜ਼ਾਰ ਰੁਪਏ ਦੇ ਦਿਆ ਕਰੋ, ਮੈਂ ਕੁਛ ਵੀ ਨਹੀਂ ਚਲਾਉਂਦਾ ਹੈਗਾ,
ਬੋਲ ਬੋਲ ਬੋਲ।
ਨਾ ਭੈਣ।
ਹੋਰ ਦੱਸੋ ਨਾ YouTube।
ਤੂੰ ਉਹ ਮੈਂਟਲੀ ਅਪਸੈਟ ਤਾਂ ਨਹੀਂ ਕਦੇ ਓਏ?
ਹਾਂ, ਆਹ ਦੱਸੋ।
ਦੱਸਦਾ ਨਹੀਂ ਓਏ?
ਹਾਂ, ਪਤਾ ਹੀ ਨਹੀਂ।
ਨਹੀਂ ਲੱਗਦਾ ਤਾਂ ਤੂੰ ਮੈਂਟਲੀ ਅਪਸੈਟ ਹੀ ਹੈ ਨਾ, ਕਿਉਂਕਿ ਤੂੰ ਜਿਹੜੀਆਂ ਗੱਲਾਂ ਕਰਦਾ ਨਾ, ਕੋਈ ਸਿਆਣਾ ਬੰਦਾ ਉਹ ਜਿਹੀਆਂ ਗੱਲਾਂ ਨਹੀਂ ਕਰਦਾ ਹੁੰਦਾ।
ਹੋਰ ਗੱਲਾਂ ਅਸੀਂ ਕਹੀ ਨਹੀਂ,
ਜਿਹੜੇ ਤੇਰੇ ਵਡੇਰੇ ਸੀ, ਜਿਹੜੇ ਤੇਰੇ ਬਾਬੇ ਦਾਦੇ ਸੀ, ਉਹ ਵੀ ਇਹੋ ਕੁਝ ਕਰਦੇ ਹੁੰਦੇ ਸੀ।
ਮੈਨੂੰ ਕੀ ਪਤਾ ਉਹਨਾਂ ਬਾਰੇ,
ਕਿਉਂ ਤੈਨੂੰ ਕਿਹਨੂੰ ਕਿਹਨੂੰ ਪਤਾ ਤੇਰੇ ਪਰਿ- ਪਰਿਵਾਰ ਬਾਰੇ? ਤੈਨੂੰ ਤੇਰੇ ਬਾਪ ਬਾਰੇ ਕਿਹਨੂੰ ਪਤਾ?
ਜੰਮੇ
ਤੈਨੂੰ ਨਹੀਂ ਪਤਾ?
ਮੈਨੂੰ ਕੀ ਪਤਾ ਪਹਿਲਾਂ ਕੀ ਕਰਦੇ ਨੇ ਉਹ।
ਨਹੀਂ, ਤੇਰਾ ਬਾਪ ਇਹੋ ਕੁਝ ਕਰਦਾ ਸੀ, ਉਹਨੇ ਮਿਹਨਤ ਨਹੀਂ ਕੀਤੀ।
ਦੁਨੀਆ 'ਚ ਦੁਨੀਆ 'ਚ ਬਹੁਤ ਕੁਛ ਹੋ ਰਿਹਾ ਹੈਗਾ, ਸਿੱਧੀ ਸਪਸ਼ਟ ਗੱਲ ਹੈ, ਠੀਕ ਹੈ? ਬਹੁਤ ਕੁਛ ਧਰਮ ਦੀ ਆੜ 'ਚ ਬਹੁਤ ਕੁਛ ਧੰਦੇ ਹੋ ਰਹੇ ਨੇ ਕਿ ਉਹਨਾਂ ਦਾ
ਉਹ ਇਹਨੂੰ ਇਹਦਾ ਐਡਰੈਸ ਪੁੱਛੋ ਯਾਰ, ਗੱਲ ਮੁੱਕੀ।
ਉਹ ਛੱਡੋ ਗਾ, ਇਹਨੂੰ ਕਹ ਬਸ ਹੁਣ ਮਿਲਾਂਗੇ।
ਹੱਲ ਕਰੋ ਪਹਿਲਾਂ, ਸਿੱਧੀ ਗੱਲ ਹੈ। ਮੈਂ ਚੈਨਲ ਨਹੀਂ ਚਲਾਉਂਗਾ ਮੁੜ ਕੇ, ਸਿੱਧੀ ਗੱਲ ਹੈ।
ਐਡਰੈਸ ਐਡਰੈਸ ਪਤਾ ਕਰ ਲਿਆ।
ਮੈਂ ਤੁਹਾਨੂੰ
ਮਤਲਬ ਗੱਲ ਮੁੱਕਦੀ ਆ ਵੀ ਕਾਕਾ ਤੂੰ ਇਹ ਕਹਿਣਾ ਵੀ ਤੁਸੀਂ ਇਹ ਗੰਦ ਪਾਉਣੋਂ ਨਹੀਂ ਹਟਣਾ, ਹਨਾ?
ਮੈਂ ਤੁਹਾਨੂੰ ਕਿੰਨੇ ਪੇਜਾਂ ਦੀ ਵੀਡੀਓ ਭੇਜਾਂ?
ਮੈਂ ਲੱਭ ਲੂੰ ਸਾਰੇ ਪੇਜ, ਮੈਨੂੰ ਜਾਚ ਆ ਸਾਰੀ, ਤੂੰ ਮੈਨੂੰ ਜਾਚ ਨਾ ਸਿਖਾ। ਆਪਾਂ ਆਪਣੀ ਗੱਲ ਕਰੀਏ ਵੀ ਆਪਾਂ ਇਹ ਗੱਲ ਕਰੀਏ ਬੱਚੇ ਵੀ ਆਪਾਂ ਡਿਲੀਟ ਨਹੀਂ ਕਰਨੀ, ਆਪਾਂ ਇਹ ਗੰਦ ਪਾਉਣੋਂ ਨਹੀਂ ਹਟਣਾ, ਤੂੰ ਇਹ ਗੱਲ ਕਹਿ ਦੇ।
ਮੈਂ ਵੀਡੀਓ ਡਿਲੀਟ ਨਹੀਂ ਕਰਦਾ, ਤੈਨੂੰ ਪਹਿਲਾਂ ਵੀ ਕਹਤਾ ਸੀ, ਮੈਂ ਕਿਉਂ ਕਰਾਂ ਡਿਲੀਟ?
ਨਹੀਂ ਕਰਦਾ, ਠੀਕ ਆ, ਠੀਕ ਆ।
ਤੇ ਤੂੰ ਇਹਦੇ ਕੋਲ ਐਡਰੈਸ ਲਓ ਇਹਦਾ, ਐਡਰੈਸ ਦੇ।
ਚੜ੍ਹਦੀ ਕਲਾ, ਚੜ੍ਹ ਲੋੜ ਨਹੀਂ, ਉਹ ਨੰਬਰ ਹੈਗਾ, ਨੰਬਰ ਹੈਗਾ ਉਹਦਾ, ਚੜ੍ਹਦੀ ਕਲਾ।
ਓਕੇ, ਸਰਬੱਤ ਦਾ ਭਲਾ।